ਪਿਸਟਲ ਦੀ ਨੋਕ ਤੇ ਕਾਰ ਖੋਹਣ ਵਾਲੇ ਤਿੰਨ ਦੋਸ਼ੀਆਂ ਨੂੰ ਪੁਲਿਸ ਨੇ ਕੀਤਾ ਹੈ ਗ੍ਰਿਫਤਾਰ। ਇਹ ਤਿੰਨੋਂ ਲੜਕੇ ਆਏ ਸੀ ਦਰਬਾਰ ਸਾਹਿਬ ਮੱਥਾ ਟੇਕਣ ਅਤੇ ਦੱਸਿਆ ਜਾ ਰਿਹਾ ਕਿ ਇਹ ਬਠਿੰਡਾ ਤੋਂ ਨੌਜਵਾਨ ਆਏ ਸੀ ਤੇ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮਨਾਂ ਵਿੱਚ ਆਉਂਦਾ ਹੈ ਕਿ ਕਾਰ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਬੀਤੀ ਰਾਤ ਅੰਮ੍ਰਿਤਸਰ ਦੇ ਵਿੱਚ ਤਿੰਨ ਨੌਜਵਾਨ ਜੋ ਕਿ ਦਰਬਾਰ ਸਾਹਿਬ ਮੱਥਾ ਟੇਕਣ ਲਈ ਆਏ ਸੀ, ਉਹਨਾਂ ਨੇ ਇੱਕ ਕਾਰ ਨੂੰ ਸੱਤ ਸੌ ਰੁਪਏ ਕਿਰਾਏ ਤੇ ਲਿਆ ਤੇ ਦੱਸ ਕੇ ਕਾਰ ਵਾਲੇ ਨੂੰ ਕਿਹਾ ਕਿ ਦੋਸਤ ਕੈਨੇਡਾ ਤੋਂ ਏਅਰਪੋਰਟ ਅੰਮ੍ਰਿਤਸਰ ਆ ਰਿਹਾ ਤੇ ਏਅਰਪੋਰਟ ਤੇ ਉਹਨਾਂ ਨੇ ਜਾਣਾ ਹੈ। ਉਸ ਤੋਂ ਬਾਅਦ ਜਦੋਂ ਕਾਰ ਨੂੰ ਲੈ ਕੇ ਏਅਰਪੋਰਟ ਜਾ ਰਹੇ ਸਨ ਤਾਂ ਕਚਹਿਰੀ ਚੌਂਕ ਦੇ ਵਿੱਚ ਉਹਨਾਂ ਵੱਲੋਂ ਇਹ ਵਿੱਚੋਂ ਇੱਕ ਨੌਜਵਾਨ ਵੱਲੋਂ ਚਾਕੂ ਦਿਖਾ ਕੇ ਤੇ ਦੂਸਰੇ ਨੇ ਪਿਸਟਲ ਕੱਢ ਕੇ ਸਿਰ ਤੇ ਰੱਖਤਾ ਤੇ ਡਰਾਈਵਰ ਨੂੰ ਗੱਡੀ ਤੋਂ ਧੱਕਾ ਮਾਰ ਕੇ ਬਾਹਰ ਸੁੱਟ ਦਿੱਤਾ ਅਤੇ ਗੱਡੀ ਲੈ ਕੇ ਏਅਰਪੋਰਟ ਰੋਡ ਰੋਡ ਨੂੰ ਫਰਾਰ ਹੋ ਗਏ। ਇਸ ਮੌਕੇ ਤੇ ਚੌਂਕੀ ਗੁਮਟਾਲਾ ਦੀ ਪੁਲਿਸ ਵੱਲੋਂ ਨਾਕਾਬੰਦੀ ਕਰਕੇ ਗੱਡੀ ਨੂੰ ਬਰਾਮਦ ਕਰ ਲਿਆ ਤੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਦੋਸ਼ੀਆਂ ਪਾਸੋਂ ਵਰਤੇ ਗਏ ਹਥਿਆਰ ਬਰਾਮਦ ਕੀਤੇ ਗਏ ਹਨ। ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਹੋਰ ਵੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੀਆਂ, ਜਿੱਥੇ ਕਿ ਤਿੰਨ ਨੌਜਵਾਨ ਜੋ ਕਿ ਬਠਿੰਡਾ ਤੋਂ ਆਏ ਸਨ, ਉਹਨਾਂ ਵੱਲੋਂ ਇੱਕ ਕਾਰ ਖੋਹਣ ਦੀ ਕੋਸ਼ਿਸ਼ ਕੀਤੀ ਗਈ।
ਇਸ ਦੇ ਪਿੱਛੇ ਕੌਣ ਹੈ, ਕਿਵੇਂ ਜਿਹੜਾ ਹੈ ਟੈਕਸੀ ਚਾਲਕ ਅ, ਇਹਦਾ ਨਿਸ਼ਾਨਾ ਬਣ
ਅੱਜ ਜਿਹੜੀ ਸੈਕੰਡ ਪ੍ਰੈਸ ਕਾਨਫਰੰਸ ਜਿਹੜੀ ਅਸੀਂ ਕਰਨ ਜਾ ਰਹੇ ਹਾਂ, ਇਹ ਆ ਸਾਡੀ ਹੈਗੀ ਆ ਮੁਕੱਦਮਾ ਨੰਬਰ ਤਿੰਨ ਬਾਰਾਂ ਇੱਕ ਚੌਵੀ ਦਾ ਹੈਗਾ। ਤਿੰਨ ਸੌ ਉਨਾਸੀ ਬੀ ਦੇ ਥੱਲੇ ਅਸੀਂ ਜਿਹੜਾ ਇਹ ਮੁਕੱਦਮਾ ਤਹਿਤ ਅ, ਦਰਜ ਕੀਤਾ ਸੀਗਾ ਤੇ ਨਾਲ ਇਹਦੇ ਆਰਮਸ ਐਕਟ ਵੀ ਲਗਾਇਆ ਹੈਗਾ। ਇਹ ਜਿਹੜਾ ਹੈਗਾ, ਇਹਦੇ ਵਿੱਚ ਮੁਦਈ ਰਾਜੀਵ ਸ਼ਰਮਾ ਸੀਗਾ, ਜਿਹੜਾ ਟੈਕਸੀ ਚਾਲਕ ਸੀਗੇ। ਇਹਦੇ ਵਿੱਚ ਜਿਹੜਾ ਅਰਸ਼ਦੀਪ ਸਿੰਘ, ਉਹਨੂੰ ਯਾਦਵਿੰਦਰ ਸਿੰਘ ਅਤੇ ਪਰਮੇਸ਼ਰ ਸਿੰਘ ਜਿਹੜਾ ਹੈਗਾ, ਪਰਮੇਸ਼ਰ ਸਿੰਘ ਹੈਗਾ, ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਬੇਸਿਕਲੀ ਇਹਨਾਂ ਨੇ ਕੀ ਕੀਤਾ ਕਿ ਜਿਹੜੇ ਜ- ਜਿਹੜੇ ਤਿੰਨੇ ਦੋਸ਼ੀ ਹੈਗੇ ਨੇ, ਇਹਨਾਂ ਨੇ ਪਰਸੋਂ ਦਰਬਾਰ ਸਾਹਿਬ ਮੱਥਾ ਟੇਕਿਆ ਤੇ ਵਾਪਸ ਜਾਣ ਲੱਗਿਆ ਇਹਨਾਂ ਨੇ ਇੱਕ ਰਾਜੀਵ ਸ਼ਰਮਾ ਜਿਹੜੇ ਟੈਕਸੀ ਡਰਾਈਵਰ ਨੇ, ਉਹਨਾਂ ਨੂੰ ਹਾਇਰ ਕੀਤਾ ਸੱਤ ਸੌ ਰੁਪਈਏ ਤੇ ਕਿ ਸਾਡਾ ਭਰਾ ਜਿਹੜਾ ਹੈਗਾ ਏਅਰਪੋਰਟ ਤੇ ਆ ਰਿਹਾ, ਅਸੀਂ ਟੈਕਸੀ ਲੈ ਕੇ ਜਾਣੀ ਹੈ। ਜਦੋਂ ਇਹ ਥੋੜ੍ਹੀ ਅੱਗੇ ਆਏ, ਜਦੋਂ ਆਪਣਾ ਕਚਹਿਰੀ ਚੌਂਕ ਦੇ ਲਾਗੇ, ਪੁਲ ਦੇ ਲਾਗੇ ਆਏ, ਤੇ ਉਹਨਾਂ ਨੇ ਇਹਨਾਂ ਦੇ ਕੋਲ ਇੱਕ ਤਿੰਨ ਉਸਤਰੇ ਬਰਾਮਦ ਹੋਏ ਨੇ, ਇੱਕ ਲਾਈਟਰ ਪਿਸਟਲ ਹੈਗਾ ਜਿਹੜਾ ਉਹ ਇਹਨਾਂ ਨੇ ਉਹ ਪਿਸਟਲ ਤਾਣ ਦਿੱਤਾ ਉਹਦੇ ਤੇ, ਉਹਨੂੰ ਕਿਹਾ ਵੀ ਜੇ ਪੁਲਿਸ ਨੇ ਅੱਗੇ ਕਿਤੇ ਵੀ ਤੂੰ ਗੱਡੀ ਰੋਕੀ ਤੇ ਅਸੀਂ ਤੈਨੂੰ ਗੋਲੀ ਮਾਰ ਦਾਂਗੇ। ਇਸ ਚੀਜ਼ ਨੂੰ ਜਿਹੜਾ ਹੈਗਾ ਸਾਨੂੰ ਇਨਫੋਰਮੇਸ਼ਨ ਇੰਟਰਸੈਪਟ ਹੋ ਗਈ ਕਿਸੇ ਤਰੀਕੇ ਨਾਲ। ਅਸੀਂ ਗੁਮਟਾਲੇ ਪੁਲ ਦੇ ਉੱਤੇ ਜਿਹੜਾ ਸੀਗਾ ਪੁਲਿਸ ਨੇ ਜਿਹੜਾ ਹੈਗਾ ਚੌਕਸੀ ਕਰਦਿਆਂ ਹੋਇਆ ਇਮੀਡੀਏਟਲੀ ਜਿਹੜਾ ਸੀਗਾ ਉੱਥੇ ਜਿਹੜੀ ਹੈਗੀ ਆ ਟ੍ਰੈਫਿਕ ਜਾਮ ਕਰਤੀ, ਜਿਹਦੇ ਵਿੱਚ ਇਹ ਫਸ ਗਏ ਔਰ ਇਹ ਤਿੰਨੇ ਦੋਸ਼ੀ ਜਿਹੜੇ ਹੈਗੇ ਆ ਉੱਥੋਂ ਭੱਜਿਆ ਭੱਜੇ ਤੇ ਜਿਹਨੇ ਪੁਲਿਸ ਨੇ ਜਿਹੜੇ ਹੈਗੇ ਆ ਮਗਰ ਪੈ ਕੇ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਸੋ ਇਸ ਤਰ੍ਹਾਂ ਇਹਨਾਂ ਕੋਲ ਜਿਹੜਾ ਸੀਗਾ ਤਿੰਨੇ ਉਸਤਰੇ ਜਿਹੜੇ ਹੈਗੇ ਉਹਨਾਂ ਨੇ ਵਰਤੇ ਸੀਗੇ ਉਹ ਔਰ ਵ- ਜਿਹੜਾ ਵੈਪਨ ਇਹਨਾਂ ਨੇ ਕੀਤਾ ਔਰ ਸੈਕੰਡ ਜਿਹੜੀ ਗੱਡੀ ਇਹਨਾਂ ਨੇ ਜਿਹੜੀ ਉਦੋਂ ਸਨੈਚ ਕੀਤੀ ਆ, ਉਹ ਇਮੀਡੀਏਟਲੀ ਜਿਹੜੀ ਹੈਗੀ ਹੈ ਵਿਦਇਨ ਅਸੀਂ ਦਸ ਪੰਦਰਾਂ ਮਿੰਟ ਦੇ ਵਿੱਚ ਵਿੱਚ ਹੀ ਸਾਰੇ ਜਿਹੜਾ ਹੈ ਆਪਰੇਸ਼ਨ ਕਰਕੇ ਚੀਜ਼ ਨੂੰ ਅਸੀਂ ਫੜ ਲਿਆ ਸੀਗਾ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਤਿੰਨੇ ਬੰਦੇ ਜਿਹੜੇ ਹੈਗੇ ਆ ਬਠਿੰਡੇ ਦੇ ਰਹਿਣ ਵਾਲੇ ਹੈਗੇ ਨੇ ਜੀ, ਬਠਿੰਡੇ ਦੇ।
ਤੇ ਇੱਥੇ ਕੀ ਕਰਨ ਆਏ ਸੀ?
ਇੱਥੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ। ਜਦੋਂ ਵਾਪਸ ਜਾ ਰਹੇ ਸੀਗੇ ਤੇ ਇਹਨਾਂ ਦਾ ਪਲਾਨ ਬਣ ਗਿਆ ਵੀ ਜਾਂਦੇ ਜਾਂਦੇ ਇੱਕ ਗੱਡੀ ਵੀ ਸਨੈਚ ਕਰਕੇ ਲੈ ਜਾਈਏ। ਸੋ ਇਹਨਾਂ ਨੇ ਇਸ ਚੀਜ਼ ਨੂੰ
ਸਰ, ਇਹਨਾਂ ਤੋਂ ਪਹਿਲਾਂ ਵੀ ਮਾਮਲਾ ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈਗਾ?
ਹਾਂਜੀ, ਇਹਨਾਂ ਤੇ ਪਹਿਲਾ ਮਾਮਲਾ ਨਹੀਂ ਦਰਜ ਹੈਗਾ, ਪਹਿਲਾ ਮਾਮਲਾ ਹੀ ਹੈਗਾ ਜੀ ਇਹਨਾਂ ਦੇ।
ਤੇ ਸਰ, ਇਹ ਥ੍ਰਿਲ ਵਾਸਤੇ ਕੀਤਾ ਇਹਨਾਂ ਨੇ ਕਿ ਮਤਲਬ ਵੈਸੇ ਹੀ, ਕਿ ਮਤਲਬ ਕੋਈ ਵੇਚਣੀ ਸੀ, ਕਿੱਥੇ ਜਾਣੀ ਸੀ? ਕਿਉਂਕਿ ਬੜਾ ਇੱਦਾਂ ਦਾ ਲੱਗਦਾ ਜੀ ਕੋਈ
ਦੇਖੋ, ਪੁੱਛਗਿੱਛ ਤੋਂ ਤਾਂ ਇਹਨਾਂ ਨੇ ਇਹੀ ਦੱਸਿਆ ਕਿ ਆਉਂਦਿਆਂ ਆਉਂਦਿਆਂ ਦਿਮਾਗ ਦੇ ਵਿੱਚ ਆਈਡੀਆ ਆਇਆ ਵੀ ਆਏ ਹੋਏ ਆ ਤੇ ਚਲੋ ਹੁਣ ਗੱਡੀ ਲੈ ਚੱਲਦੇ ਆ, ਬਟ ਇੰਟੈਂਸ਼ਨ ਕੀ ਸੀਗੀ ਉਹ ਤਾਂ ਇਹ ਇਹੀ ਦੱਸ ਰਹੇ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਰਿਮਾਂਡ ਤੇ ਲੈ ਕੇ ਹੋਰ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਏਗੀ।
ਗਾਹਕ ਬਣ ਕੇ ਮੇਨ ਗਏ ਸੀ।
ਹਾਂ, ਗਾ ਇਹਨਾਂ ਨੇ ਸੱਤ ਸੌ ਰੁਪਈਏ ਦੇ ਵਿੱਚ ਏਅਰਪੋਰਟ ਲਈ ਉਹਨਾਂ ਨੂੰ ਹਾਇਰ ਕੀਤਾ ਸੀ।
ਤੇ ਇਹ
ਕਿੰਨੀ ਉਮਰ ਹੈ ਜਿਨ੍ਹਾਂ ਦੀ ਹੈ? ਦੇਖਣ ਚ ਲੱਗਦਾ ਨਾ ਵੀ।
ਇਹਨਾਂ ਸਾਰਿਆਂ ਦੀ ਉਮਰ ਜਿਹੜੀ ਹੈਗੀ ਹੈ ਜੀ ਆਪਣੀ ਵੀਹ ਤੋਂ ਲੈ ਕੇ ਪੱਚੀ ਸਾਲ ਦੇ ਵਿੱਚ ਵਿੱਚ।
ਬਠਿੰਡੇ ਕਰਦੇ ਕੀ ਹੈ?
ਦੋ ਖੇਤੀਬਾੜੀ ਕਰ ਰਹੇ, ਯਾਦਵਿੰਦਰ ਤੇ ਪਰਮੇਸ਼ਰ ਖੇਤੀਬਾੜੀ ਕਰ ਰਿਹਾ, ਦੂਸਰਾ ਅਰਸ਼ਦੀਪ ਜਿਹੜਾ ਉਹ ਸਟੂਡੈਂਟ ਹੈਗਾ ਜੀ।
ਸਰ, ਇਹ ਜਿਹੜੀ ਪਿਸਟਲ ਹੈ, ਖਿਡੌਣਾ ਪਿਸਟਲ ਹੈ ਕਿ ਦੂਸਰਾ?
ਲਾਈਟਰ ਪਿਸਟਲ, ਜਿਹੜੀ ਖਿਡੌਣਾ ਪਿਸਟਲ ਆਪਾਂ ਕਹਿ ਦਿੰਦੇ ਹਾਂ, ਪਰ ਵੇਖਣ ਨੂੰ ਇਹ ਜਿਹੜੀ ਹੈਗੀ ਹੈ ਜੈਨੂਅਨ ਨਹੀਂ ਲੱਗ ਰਹੀ ਹੈ ਜੀ।
ਤੇ ਸਰ, ਉਹ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਵੀ ਟੁੱਟੇ ਸਨ ਕੋਈ?
ਉਹ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਸਾਰੇ ਪਾਸਿਓਂ ਜਦੋਂ ਪੁਲਿਸ ਨੂੰ ਰੌਲਾ ਪਾਤਾ, ਫਿਰ ਉਹ ਕਸ਼ਮਕਸ਼ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਗੱਡੀ ਨੂੰ ਜਿਹੜਾ ਹੈਗਾ ਡੈਮੇਜ ਕਰਤਾ ਇਹਨਾਂ ਨੇ।
ਤੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ?
ਭੱਜਣ ਦੀ ਕੋਸ਼ਿਸ਼ ਕੀਤੀ ਕਿਉਂਕਿ ਹਫੜਾ ਦਫੜੀ ਮਚ ਗਈ, ਇਹਨਾਂ ਨੂੰ ਇੱਕਦਮ ਪਤਾ ਲੱਗ ਗਿਆ ਵੀ ਪੁਲਿਸ ਮਗਰ ਪੈ ਗਈ ਹੈ, ਪੁਲਿਸ ਨੂੰ ਇੱਕੋਂ ਨਾਕਾ ਲਾਤਾ, ਫਿਰ ਇਹਨਾਂ ਨੇ ਤੋੜ।
ਤੇ ਪੁਲਿਸ ਨੇ ਘੇਰਾ ਪਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਜੀ ਜੀ
ਤੇ ਹੋਰ ਵੀ ਕੋਈ ਲੋਕ ਸੀ ਇਹਨਾਂ ਨਾਲ ਕੋਈ ਇੱਦਾਂ ਦੀ?
ਨਹੀਂ, ਫਿਲਹਾਲ ਤਾਂ ਇਹ ਤਿੰਨੇ ਹੈਗੇ, ਤਿੰਨੇ ਹੀ ਜਿਹੜੇ ਗ੍ਰਿਫਤਾਰ ਕਰ ਲਏ ਗਏ ਨੇ ਜੀ।